ਗਰਮੀਆਂ ਪਸੀਨੇ ਦੀਆਂ ਆਉਣੀਆਂ ਹੀ ਆ।
ਫਿਰ ਨਹਾ ਨੂਹ ਕੇ ਆ ਜਾਣ, ਸਾਫ ਸੁਥਰੇ ਹੋ ਕੇ ਆ ਜਾਣ, ਏਦਾਂ ਹੀ ਆ ਜਾਂਦੇ ਆ।
ਮੁੜ ਕੇ ਨਹੀਂ ਕੰਮ ਕਰਨਾ ਮੈਂ।
ਪਤਾ ਨਹੀਂ ਕੰਮ ਕਿੰਨਾ ਕੁ ਕਰਨਾ ਵਾ।
ਕੰਮ ਹੁੰਦਾ ਨਹੀਂ ਕਰਦਾ।
ਮੈਂ ਤਾਂ ਪਹਿਲੀ ਵਾਰੀ ਅੱਜ ਵੇਖਿਆ ਇਹ ਹਿਸਾਬ ਕਿਤਾਬ।
ਨਾ ਤੂੰ ਜਦੋਂ ਡਿਊਟੀ ਤੇ ਗਿਆ ਨਾ, ਮਗਰੋਂ ਵੀ ਇਦਾਂ ਹੀ ਕਰਦੀ ਐ। ਅੱਜ ਇਹਨੇ ਤੇਰੇ ਸਾਹਮਣੇ ਕੀਤਾ।
ਹੋਰ ਮੈਂ ਕੀ ਕਰਾਂ ਫਿਰ? ਰੂਮ 'ਚ ਬੈਠਿਆ ਨਹੀਂ ਜਾਂਦਾ ਮੇਰੇ ਕੋਲ।
ਅਸੀਂ ਤਾਂ ਸਾਰੀ ਉਮਰ ਉਰੇ ਹੀ ਬੈਠੇ ਆ, ਉਰੇ ਹੀ ਪਏ ਆ।
ਲੜਾਈ ਨਾ ਕਰੋ ਭਰਾਵਾ ਮੇਰੇ ਕਰਕੇ। ਤੇ ਕੋਈ
ਤੁਸੀਂ ਆਪ ਮੰਮੀ ਫਿਰ ਸੋਚ ਸਮਝ ਕੇ ਅੰਦਰ ਆਇਆ ਕਰੋ ਨਾ, ਨਹਾ ਨੂਹ ਕੇ ਆਇਆ ਕਰੋ ਅੰਦਰ। ਤੁਹਾਨੂੰ ਵੀ ਪਤਾ ਮੈਂ ਅੰਦਰ ਜਾਣਾ, ਬੱਚਿਆਂ ਨੇ ਸੋਣਾ ਵਾ।
ਮੈਂ ਕਿੰਨੇ ਕੁ ਵਾਰੀ ਨਹਾਵਾਂ ਪੁੱਤਰ? ਮੇਰੇ ਕੋਲੋਂ ਜ਼ਿਆਦਾ ਵਾਰੀ ਨਲਾਉਂਦਾ ਆ, ਮੇਰੇ ਗੋਡੇ ਪੀੜ ਕਰਦੇ ਆ।
ਚੱਲ ਬਸ, ਚੱਲ ਨਿਕਲ। ਨਹੀਂ ਹੈ ਨਹੀਂ, ਵਧੀਆ ਨਹੀਂ ਲੱਗ ਰਹੀ ਹੈਗੀ।
ਨਾ ਪਾਵਾਂ ਫਿਰ?
ਇਹ ਨਾ ਭਾਈ।
ਹਾਏ, ਬਾਹਰ ਤੇ ਬੜੀ ਗਰਮੀ ਹੈ।
ਕੀ ਹੋ ਗਿਆ?
ਬੜੀ ਗਰਮੀ ਹੈ ਬਾਹਰ। ਆਏ।
ਤੁਹਾਨੂੰ ਕਿੰਨੇ ਵਾਰੀ ਕਿਹਾ ਮੈਂ ਕਿਹਾ ਨਾ ਗਰਮੀ ਧੁੱਪ ਦੇ ਵਿੱਚ ਲੱਗਿਆ ਕਰੋ।
ਬਾਹਰ ਭਾਂਡੇ ਮਾਂਜਣ ਡਈ ਦੀ ਸੀ ਤੇ ਗਰਮੀ ਨਾਲ ਭਿੱਜ ਗਈ ਆ ਫੜ ਕੇ ਮੈਂ, ਬੁਰਾ ਹਾਲ ਆ ਗਰਮੀ ਨਾਲ।
ਇੰਨੀ ਗਰਮੀ ਹੈ, ਮੈਂ ਬਿਮਾਰ ਹੋਵੋਗੇ ਇੰਨੀ ਗਰਮੀ 'ਚ ਨਾ ਲੱਗਿਆ ਕਰੋ। ਤੁਹਾਨੂੰ ਕਿੰਨੇ ਵਾਰੀ ਕਿਹਾ ਇੰਨੀ ਗਰਮੀ 'ਚ ਨਾ ਕਰਿਆ ਕਰੋ।
ਬਹੁਤ ਗਰਮੀ ਹੈ, ਬਹੁਤ ਜ਼ਿਆਦਾ ਗਰਮੀ ਹੈ।
ਏਸੀ ਕਿਉਂ ਬੰਦ ਕਰਤਾ ਵਾ?
ਉਹ ਕਦੋਂ ਦਾ ਚੱਲਦਾ ਪਿਆ ਬਾਬੂ, ਰਾਤ ਨੂੰ ਵੀ ਚੱਲਣਾ, ਥੋੜੀ ਦੇਰ ਸਾਹ ਲੈ ਲੈਣ ਦੋ।
ਤੁਸੀਂ ਦੁਪਹਿਰੇ ਨਾ ਕਰਿਆ ਕਰੋ ਕੰਮ ਕੰਮ ਵਾਲ।
ਉਹ ਉਹਨਾਂ ਨੂੰ ਪੱਖੇ ਥੱਲੇ ਹੀ ਬਹੁਤ ਪਸੀਨਾ ਆਉਂਦਾ ਵਾ।
ਬਾਹਰ ਹੁਮਸ ਆ ਤੇ ਹੁਮਸ ਦੇ ਵਿੱਚ ਤਾਂ ਪੱਖਾ ਥੋੜਾ ਕੰਮ ਕਰਦੇ ਆ।
ਆਹੋ, ਗਰਮੀ ਹੈ ਹੀ ਬਹੁਤ ਜ਼ਿਆਦਾ ਵਾ, ਵੈਸੇ ਵੀ ਇਹਨਾਂ ਨੂੰ ਬਹੁਤ ਪਸੀਨਾ ਆਉਂਦਾ।
ਏਸੀ ਬੰਦ ਬੰਦ ਕਰਤਾ ਏਸੀ।
ਰਾਤ ਵੀ ਚੱਲਣਾ ਨਾ ਤਾਂ ਬੰਦ ਕਰਤਾ। ਕਿੱਧਰ ਚੱਲੇ ਬਹਿ ਜਾ।
ਆਨੀ ਆ।
ਉੱਠੀ ਨਾ ਤੂੰ ਹੁਣੇ, ਤੂੰ ਬੰਦ ਕੀਤਾ ਫੇਰ ਲਾ ਲਿਆ ਵਾ ਏਸੀ।
ਯਾਰ ਮੈਂ ਮੰਮੀ ਕਰਕੇ ਨਹੀਂ ਲਾਇਆ ਏਸੀ, ਇੰਨੇ ਭਿੱਜੇ ਪਏ ਸੀ ਪਸੀਨੇ ਨਾਲ, ਮੈਂ ਤਾਂ ਕਰਕੇ ਏਸੀ ਬੰਦ ਕੀਤਾ ਵਾ। ਇੰਨੀ ਸਮੈਲ ਮਾਰਦੇ ਆ।
ਜੇ ਕੰਮ ਕਰਨਾ ਪਸੀਨਾ ਤੇ ਆਉਣਾ ਹੀ ਆ, ਤੇ ਜੇ ਬਹਿ ਜਾਂਦੇ ਉਹ ਵੀ ਏਸੀ 'ਚ ਤੇ ਕੀ ਹੋ ਜਾਣਾ ਸੀਗਾ?
ਸਮੈਲ ਪਤਾ ਕਿੰਨੀ ਆਉਂਦੀ ਹੈ ਚਾਦਰ ਚੋਂ? ਮੈਂ ਸਾਰੀ ਦਿਹਾੜੀ ਰੂਮ 'ਚ ਬਹਿਣਾ ਹੁੰਦਾ ਵਾ।
ਬੜੀ ਗਰਮੀ ਆ। ਪਾਣੀ ਲੈਣ ਗਈ ਸੀ ਮੈਂ।
ਇਹਨੂੰ ਪ੍ਰੀਤ ਨੂੰ ਭੇਜ ਦਿੰਦੇ ਤੁਸੀਂ।
ਕਹਿੰਦੇ ਉਹ ਨਾ, ਮੈਂ ਕਿਹਾ ਚੱਲ ਉਹ ਬੈਠੀ ਹੈ ਠੰਡੀ ਜਗ੍ਹਾ ਦੇ ਉੱਤੇ, ਮੈਂ ਕਿਹਾ ਫਿਰ ਮੈਂ ਆਪੇ ਲੈ ਆਉਂਦੀ ਹਾਂ ਜਾ ਕੇ।
ਤੂੰ ਫੇਰ ਏਸੀ ਬੰਦ ਕਰਤਾ ਵਾ, ਚੱਲਣ ਦੇ ਹੁਣ।
ਯਾਰ ਇੰਨਾ ਤਾਂ ਠੰਡਾ ਹੋ ਗਿਆ ਵਾ ਰੂਮ, ਪੱਖਾ ਲਗਾ ਲਓ।
ਮੈਨੂੰ ਕਿਤੇ ਪਤਾ ਨਹੀਂ ਲੱਗਦਾ ਹੈਂ? ਮੈਂ ਬਾਹਰ ਜਾਨੀ ਆ ਤੇ ਤੂੰ ਏਸੀ ਲਾ ਲੈਨੀ ਆ, ਅੰਦਰ ਆਨੀ ਆ ਤੇ ਏਸੀ ਬੰਦ ਕਰ ਦਿੰਨੀ ਆ। ਤੇਰੀ ਗੱਲ ਕੀ ਹੈ ਤੈਨੂੰ?
ਉਹ ਮੰਮੀ ਬਿੱਲ ਇੰਨਾ ਆ ਜਾਊਗਾ, ਕਦੋਂ ਦਾ ਤਾਂ ਚੱਲਦਾ ਪਿਆ।
ਬਿੱਲ ਆ ਜਾਊਗਾ ਤੇ ਬਿੱਲ ਤੂੰ ਦੇਣਾ ਹੈ? ਸਾਨੂੰ ਨਹੀਂ ਲੱਗਦੀ ਗਰਮੀ?
ਤੇ ਰੂਮ ਠੰਡਾ ਹੀ ਆ ਰੂਮ।
ਤੇ ਮ ਉਹ ਲਾ ਦੇ,
ਐ ਨਾ ਪੁੱਤ, ਏਦਾਂ ਹੀ ਕਰਦੀ ਐ ਇਹ। ਜਦੋਂ ਤੂੰ ਬਾਹਰ ਚੱਲ ਜਾਂਦਾ ਨਾ ਡਿਊਟੀ ਤੇ, ਉਦੋਂ ਵੀ ਏਦਾਂ ਹੀ ਕਰਦੀ ਐ। ਮੈਂ ਤੇ ਆਂਦੀ ਨਹੀਂ ਹੈਗੀ ਅੰਦਰ।
ਲਾ ਦੇ ਏਸੀ, ਕੀ ਇੱਕ ਹੋਣ ਲੱਗਾ? ਉਹਨਾਂ ਦੇ ਬੈਠਣ ਦਾ ਕਿਹੜਾ ਬਿੱਲ ਜ਼ਿਆਦਾ ਆ ਜਾਣਾ ਵਾ ਯਾਰ ਤੂੰ।
ਤੇ ਫਿਰ ਬਾਬੂ ਉਹਨਾਂ ਨੂੰ ਵੀ ਤਾਂ ਸੋਚਣਾ ਚਾਹੀਦਾ, ਮੈਂ ਅੰਦਰ ਜਾ ਰਹੀ ਆ, ਮੈਂ ਨਹਾ ਨੂੰ ਤਾਂ ਆਵਾਂ। ਇੰਨੇ ਤਾਂ ਭਿੱਜੇ ਪਏ ਆ ਪਸੀਨੇ ਨਾਲ, ਸਮੈਲ ਪਤਾ ਕਿੰਨੀ ਆਉਂਦੀ ਆ ਰੂਮ ਚੋਂ।
ਤੁਸੀਂ ਕੰਮ ਕਰਨਾ ਤੇ
ਨਹੀਂ, ਮੈਂ ਕੰਮ ਕਰਨਾ ਤੇ ਪਸੀਨਾ ਆਂਦਾ ਹੀ ਐ। ਜਦੋਂ ਅੰਦਰ ਬੈਠੀ ਰਵਾਂਗੀ ਤੇ ਪਸੀਨਾ ਕਿੱਥੋਂ ਆਣਾ ਆ?
ਮੈਂ ਵੀ ਇੱਥੇ ਬੈਠੀ ਰਹਿੰਦੀ ਆ।
ਪਰ ਸਮੈਲ ਤਾਂ ਆ ਰਹੀ ਹੈ ਨਾ, ਸਾਰੇ ਕੱਪੜਿਆਂ 'ਚੋਂ ਭਿੱਜੇ ਪਏ ਤੁਹਾਡੇ ਕੱਪੜੇ।
ਆ ਰਹੀ ਹੈ ਸਮੈਲ ਤੇ ਫਿਰ ਆਣੀ ਹੈ ਸਮੈਲ।
ਤੇ ਗਰਮੀਆਂ ਪਸੀਨੇ ਦੀਆਂ ਆਉਣੀਆਂ ਹੀ ਆ।
ਫਿਰ ਨਹਾ ਨੂਹ ਕੇ ਆ ਜਾਣ, ਸਾਫ ਸੁਥਰੇ ਹੋ ਕੇ ਆ ਜਾਣ, ਏਦਾਂ ਹੀ ਆ ਜਾਂਦੇ ਆ।
ਮੁੜ ਕੇ ਨਹੀਂ ਕੰਮ ਕਰਨਾ ਮੈਂ।
ਪਤਾ ਨਹੀਂ ਕੰਮ ਕਿੰਨਾ ਕੁ ਕਰਨਾ ਵਾ।
ਕੰਮ ਹੁੰਦਾ ਨਹੀਂ ਕਰਦਾ, ਕਰਨਾ ਪਵੇ ਪਤਾ ਲੱਗਦਾ।
ਮਿੰਟ ਬਾਅਦ ਕੋਈ ਕੰਮ ਕਰਨਾ ਵਾ, ਮਿੰਟ ਬਾਅਦ ਨਹਾਉਗੇ ਉਹ। ਤੂੰ ਆਪ ਸਮਝਦਾਰ ਆ, ਕੰਮ ਕਰਦਾ ਕਰਦਾ ਬੰਦੇ ਨੂੰ ਗਰਮੀ ਲੱਗਦੀ ਤੇ ਉਹਨੇ ਬਹਿਣਾ ਹੀ ਅੰਦਰ ਆ ਕੇ।
ਫਿਰ ਇੱਕ ਉੱਥੇ ਕੁਛ ਕੁਰਸੀ ਡਾਹ ਲੈਣ, ਕੁਛ ਹੋਰ ਕਰ ਲੈਣ, ਜਦੋਂ ਪਸੀਨਾ ਸੁੱਕ ਜੇ ਉਦੋਂ ਬਹਿ ਜਾਣ, ਨੀਰਾ ਗਿੱਲਾ ਕਰ ਦਿੰਦੇ ਆ ਬੈੱਡ। ਜਿਵੇਂ ਪਾਣੀ ਡੋਲਿਆ ਹੁੰਦਾ, ਉੱਤੇ ਮੂੰਹ ਰੱਖਣਾ ਹੁੰਦਾ, ਉੱਤੇ ਬਹਿਣਾ ਹੁੰਦਾ।
ਮੈਂ ਨਹੀਂ ਬਾਬਾ ਬਹਿੰਦੀ, ਠੀਕ ਹੈ ਕਿ ਨਹੀਂ?
ਨਹੀਂ, ਅੱਗੇ ਨਹੀਂ ਉਹ ਬਹਿੰਦੇ, ਅੱਗੇ ਨਹੀਂ ਉਰੇ ਰਹਿੰਦੇ।
ਹਾਂ ਹਾਂ, ਮੈਂ ਨਹੀਂ ਬਹਿੰਦੀ।
ਹੁਣ ਮੈਂ ਵਿਆਹ ਹੋ ਗਿਆ ਤੇ ਹੁਣ ਨਵਾਂ
ਤੇ ਉਹ ਰੱਖ ਲੈ ਆਪਣਾ ਬੈੱਡ ਸੰਭਾਲ ਕੇ, ਤੇਰਾ ਬੈੱਡ ਮੁਸਕ ਮਾਰਦਾ ਨਾ, ਤੂੰ ਰੱਖ ਲੈ।
ਹੁਣ ਨਵਾਂ ਕੰਮ ਤੂੰ।
ਪਾਣੀ ਪੀ ਲੈਂਦੇ, ਮੈਂ ਜਾਨੀ ਆ ਬਾਹਰ ਹੀ।
ਨਹੀਂ, ਬੈਠੋ ਯਾਰ ਤੁਸੀਂ, ਇਹ ਨਵਾਂ ਕੰਮ ਮੈਂ ਮੈਂ ਤਾਂ ਪਹਿਲੀ ਵਾਰੀ ਅੱਜ ਵੇਖਿਆ ਇਹ ਹਿਸਾਬ ਕਿਤਾਬ।
ਨਾ ਤੂੰ ਜਦੋਂ ਡਿਊਟੀ ਤੇ ਗਿਆ ਨਾ, ਮਗਰੋਂ ਵੀ ਇਦਾਂ ਹੀ ਕਰਦੀ ਐ। ਅੱਜ ਇਹਨੇ ਤੇਰੇ ਸਾਹਮਣੇ ਕੀਤਾ।
ਹੋਰ ਮੈਂ ਕੀ ਕਰਾਂ ਫਿਰ, ਰੂਮ 'ਚ ਬੈਠਿਆ ਨਹੀਂ ਜਾਂਦਾ ਮੇਰੇ ਕੋਲ।
ਅਸੀਂ ਤਾਂ ਸਾਰੀ ਉਮਰ ਉਰੇ ਹੀ ਬੈਠੇ ਆ, ਉਰੇ ਹੀ ਪਏ ਆ।
ਤੁਹਾਨੂੰ ਨਹੀਂ ਆਂਦੀ ਸਮੈਲ, ਮੈਨੂੰ ਆਂਦੀ ਆ।
ਮੈਨੂੰ ਤੇਰੇ ਕੋਲੋਂ ਆਂਦੀ ਹੈ, ਫਿਰ ਮੈਂ ਕੀ ਕਰਾਂ? ਛੱਡਦਾ ਤੈਨੂੰ ਬਾਹਰ ਕੱਢਦਾ।
ਮੈਂ ਤਾਂ ਡਿਊ ਵਗੈਰਾ ਲਾਇਆ ਹੁੰਦਾ ਨਾ, ਉਹ ਡਿਊ ਲਗਾਉਂਦੇ ਨਾ ਪਾਊਡਰ
ਚੱਲ ਤੂੰ ਹਾਂ,
ਬੈਠੋ ਤੁਸੀਂ
ਲਗਾਉਂਦੇ ਆ।
ਉਹ ਲੜਾਈ ਨਾ ਲਵੋ, ਮੈਂ ਜਾਨੀ ਆ ਬਾਹਰ।
ਯਾਰ, ਕਿੱਥੇ ਚੱਲੇ ਹੋ? ਬੈਠੋ ਤੁਸੀਂ।
ਸਮੈਲ ਜਦੋਂ ਨਹੀਂ ਨਾ ਆਏਗੀ ਮੇਰੇ ਚੋਂ।
ਹੁਣ ਤੇ ਗਿੱਲਾ ਹੋ ਹੀ ਗਿਆ, ਹੁਣ ਬੈਠੇ ਰਹੋ, ਹੁਣ ਉੱਠਣ ਲੱਗੇ ਹੋ।
ਨਾ ਮੈਂ ਉੱਠਦੀ ਆ ਇੱਥੋਂ।
ਹਾਂ, ਤੂੰ ਬੋਲਦੀ ਕਿੱਦਾਂ ਵਾ ਯਾਰ? ਤੈਨੂੰ ਤਮੀਜ਼ ਨਹੀਂ ਮਾਤਾ ਨਾਲ ਕਿੱਦਾਂ ਗੱਲ ਕਰਨੀ ਹੈ?
ਹਾਂ,
ਬੈਠੋ ਮੰਮਾ, ਲਾਨਾ ਮੈਂ ਲਾ ਸੀ।
ਨਹੀਂ ਮੈਂ
ਤੈਨੂੰ ਗਰਮੀ ਲੱਗਦੀ ਤੇ ਉਹਨਾਂ ਨੂੰ ਨਹੀਂ ਲੱਗਦੀ ਹੈ?
ਆਹੋ
ਤੂੰ ਤਾਂ ਫਿਰ ਜੋ
ਉਹਨਾਂ ਨੂੰ ਆਦਤ ਆ, ਮੈਨੂੰ ਹੁਣ ਨਹੀਂ ਹੈਗੀ ਆਦਤ।
ਆਹੋ,
ਹਾਂ, ਤੂੰ ਏਸੀ 'ਚ ਹੀ ਪਲੀ ਦੀ ਆ, ਉਹ ਤਾਂ ਐਵੇਂ ਤੁਰੇ ਫਿਰਦੇ ਆ।
ਬਸ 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 ਚੱਲੀ ਆ ਮੈਂ।
ਬੈਠੋ ਤੁਸੀਂ ਮਾਤਾ।
ਤੁਸੀਂ ਬੋਲੋ ਨਾ, ਲੜਾਈ ਨਾ ਕਰੋ ਭਰਾਵਾ ਮੇਰੇ ਕਰਕੇ ਤੇ ਕੋਈ ਨੀ।
ਤੁਸੀਂ ਆਪ ਮੰਮੀ ਫਿਰ ਸੋਚ ਸਮਝ ਕੇ ਅੰਦਰ ਆਇਆ ਕਰੋ ਨਾ, ਨਹਾ ਨੂਹ ਕੇ ਆਇਆ ਕਰੋ ਅੰਦਰ। ਤੁਹਾਨੂੰ ਵੀ ਪਤਾ ਮੈਂ ਅੰਦਰ ਜਾਣਾ, ਬੱਚਿਆਂ ਨੇ ਸੋਣਾ ਵਾ।
ਮੈਂ ਕਿੰਨੇ ਕੁ ਵਾਰੀ ਨਹਾਵਾਂ ਪੁੱਤਰ? ਮੇਰੇ ਕੋਲੋਂ ਜ਼ਿਆਦਾ ਵਾਰੀ ਨਲਾਉਂਦਾ ਆ। ਮੇਰੇ ਗੋਡੇ ਪੀੜ ਕਰਦੇ ਆ,
ਚੱਲ ਬਸ, ਚੱਲ ਨਿਕਲ ਤੂੰ, ਬ- ਤੈਨੂੰ ਜ਼ਿਆਦਾ ਗਰਮੀ ਲੱਗਦੀ ਹੈ ਤੈਨੂੰ।
ਮੇਰੇ ਗੋਡੇ ਪੀੜ ਕਰਦੇ ਆ।
ਤੂੰ ਬੈਠੀ ਰਵੇਂ ਏਸੀ 'ਚ, ਉਹ ਨਾ ਬੈਠੇ ਨਾ ਹੈ। ਪਤਾ ਨਹੀਂ ਕਿੱਦਾਂ ਦੀ ਹੈ ਤੇਰਾ ਦਿਮਾਗ।
ਤੇ ਫਿਰ ਪਸੀਨਾ ਤਾਂ ਸੁਕਾ ਕੇ ਅੰਦਰ ਆ ਸਕਦੇ ਆ ਨਾ।
ਦੋ ਤਿੰਨ ਵਾਰੀ ਤੇ ਮੈਂ ਦਿਹਾੜੀ ਦਾ ਨਹਾ ਲੈਨੀ ਆ।
ਬਾ ਜਦ ਮੈਂ ਪੱਟ ਕੇ ਹੁਣੇ ਬਾਹਰ ਮਾਰਨਾ ਇਹਨੂੰ।
ਨਹੀਂ ਨਹੀਂ, ਪਟਣਾ ਕਾਹਨੂੰ ਆ?
ਹੁਣ ਤੁਸੀਂ ਕਲੇਸ਼ ਪਾ ਕੇ ਤੇ ਬਾਹਰ ਚੱਲ ਜਾਓ ਹਨਾ।
ਇਹਨਾਂ ਵਾਸਤੇ ਲਾਇਦਾ ਆ, ਇਹਨਾਂ ਵਾਸਤੇ ਲਾਇਦਾ।
ਤੈਨੂੰ ਬੋਲਣ ਦੀ ਕੋਈ ਮਿਹਨਤ ਨਹੀਂ।
ਹੁਣ ਗਿੱਲਾ ਤਾਂ ਕਰ ਹੀ ਦਿੱਤਾ ਵਾ, ਬਹਿ ਜਾਓ ਉੱਥੇ,
ਨਹੀਂ
ਲੈ ਬੈਠੀ ਆ, ਆ ਲੈ ਬੈਠੀ ਆ
ਸਾਰਾ ਪਸੀਨਾ ਤਾਂ ਉੱਥੇ ਲੱਗ ਗਿਆ।
ਨਹੀਂ, ਤੁਹਾਨੂੰ ਤੁਹਾਨੂੰ ਕਿਸੇ ਦਾ ਡਰ ਮਾਰੇ ਦਾ ਮਾਤਾ, ਤੁਸੀਂ ਇਹਦੀ ਧੌਂਸ ਸਹਿੰਦੇ ਹੋ?
ਫਿਰ ਮੈਂ। ਨਾ ਲੈ, ਮੈਂ ਬੈਠੀ ਆ ਇੱਥੇ ਹੀ ਲੈ।
ਨਹੀਂ ਹੈ, ਇਹਦੀ ਧੌਂਸ ਸਹਿੰਦੇ ਤੁਸੀਂ ਕਿਉਂ ਕਰਦੇ ਹੋ?
ਹਾਂ, ਮੈਂ ਇੱਥੇ ਬੈਠੀ ਆ।
ਕੀ ਲੋੜ ਆ ਤੁਹਾਨੂੰ ਕਰਨ ਦੀ?
ਮੈਂ ਜੇ ਇੱਥੇ ਬੈਠੀ ਆ, ਮੈਨੂੰ ਨਹੀਂ ਆਣਾ ਪਸੀਨਾ, ਠੀਕ ਹੈ ਕਿ ਨਹੀਂ? ਕਰ, ਮੈਂ ਦੇਖਦੀ ਆ ਤੈਨੂੰ ਪਸੀਨਾ ਆਂਦਾ ਕਿ ਨਹੀਂ ਆਂਦਾ। ਕਰ।
ਕਰਨਾ ਵੇ ਤੈਨੂੰ ਪਤਾ ਲੱਗਦਾ ਕਿੰਨੇ ਵਾਰੀ ਨਹਾਨੀ ਆ ਤੂੰ, ਮੈਂ ਵੀ ਵੇਖਾਂ ਤੈਨੂੰ।
ਹਾਂ,
ਮਾਂ ਵਾ ਤੂੰ, ਥੋੜਾ ਬਹੁਤਾ ਦੇਖ ਤਾਂ ਸਹੀ ਕਿਹੜੀ ਗੱਲ ਕਰਨੀ ਕਿਹੜੀ ਨਹੀਂ।
ਬਾਊ ਮੈਂ ਸਮਝਦੀ ਆ ਗੱਲ, ਪਰ ਉਹਨਾਂ ਨੂੰ ਵੀ ਤਾਂ ਸੋਚਣਾ ਚਾਹੀਦਾ ਨਾ। ਨੀਰੇ ਨਿਚੜਦੇ ਪਏ ਉੱਥੇ ਆ ਕੇ ਬਹਿ ਗਏ ਆ।
ਕੀ ਸੋਚਣਾ ਚਾਹੀਦਾ? ਤੇ ਇੱਕ ਉਹਨਾਂ ਦੀ ਚੀਜ਼ ਆ, ਉਹ ਕਿੱਥੇ ਆ ਕੇ ਬਹਿਣਾ ਉਹਨਾਂ ਨੇ?
ਚਾਦਰ ਸਾਫ਼ ਚਾਦਰ ਧੋ ਕੇ ਪਾਈ ਆ ਮੈਂ, ਉੱਥੇ ਆਪਾਂ ਪੈਣਾ, ਉੱਥੇ ਮੂੰਹ ਰੱਖਣਾ।
ਤੇ ਕੀ ਹੋ ਗਿਆ ਹੈ?
ਉੱਥੇ ਪਸੀਨੇ ਨਾਲ ਦੇਖੋ ਕਿੱਦਾਂ ਭਰੇ ਪਏ ਆ।
ਉਹਨਾਂ ਦੇ ਪਸੀਨੇ ਨਾਲ ਸਾਰਾ ਘਰ ਬਣਿਆ ਵਾ ਹੈ, ਫਿਰ ਤਾਂ ਘਰ ਚੋਂ ਹੀ ਨਿਕਲ ਜਾ ਬਾਹਰ ਤੂੰ।
ਹਾਂ।
ਉਹਨਾਂ ਦੀ ਖੂਨ ਪਸੀਨੇ ਨਾਲ ਹੀ ਬਣੇਦਾ ਵਾ ਪੂਰਾ ਘਰ ਇਹ।
ਨਾ ਬੜਾ ਪਸੀਨੇ ਨਾਲ ਬਣਿਆ ਵਾ।
ਹੋਰ ਮਿਹਨਤ ਨਾਲ ਬਣਿਆ, ਐਵੇਂ ਨਹੀਂ ਬਣ ਗਿਆ। ਹੱਥੀਂ ਮਿਹਨਤਾਂ ਕੀਤੀਆਂ ਉਹਨਾਂ ਨੇ।
ਨਾ ਦਿਹਾੜੀਆਂ ਲਾਉਣ ਜਾਂਦੇ ਸੀਗੇ।
ਤੂੰ ਬਣਾ ਕੇ ਵਿਖਾ ਦੀ ਮੈਨੂੰ।
ਚੱਲ ਤੁਸੀਂ ਲੜੋ ਨਾ, ਲੜੋ ਨਾ। ਮੈਂ ਹੁਣ ਜਾਣਾ ਨਹੀਂ ਬਾਹਰ, ਮੈਨੂੰ ਪਸੀਨਾ ਆਣਾ ਨਹੀਂ, ਠੀਕ ਹੈ ਕਿ ਨਹੀਂ?
ਹਾਂ, ਬੈਠੋ ਤੁਸੀਂ ਉਰੇ, ਇੱਥੇ ਬੈਠੋ ਤੁਸੀਂ।
ਮੈਂ ਬੈਠੀ ਆ ਇੱਥੇ ਹੀ। ਆਹ
ਆਪ ਹੀ ਕਰੇਗੀ, ਪਤਾ ਲੱਗ ਜਾਏਗਾ ਗਰਮੀ ਲੱਗਦੀ ਨਹੀਂ ਲੱਗਦੀ।
ਆਰ ਕੇ ਮੈਂ ਦੇਖਦੀ ਆ ਭਲਾ ਵੀ ਇਹਨੂੰ ਪਸੀਨਾ ਆਂਦਾ ਕਿ ਨਹੀਂ ਆਂਦਾ ਭਲਾ।
ਇਹਨੂੰ ਤੇ ਆਉਂਦਾ ਹੀ ਨਹੀਂ ਪਸੀਨਾ, ਵੱਡੀ ਡਿਓ ਲਾ ਕੇ ਰੱਖਦੀ ਹੈ ਇਹ ਹੋਰ ਦੁਨੀਆ ਦੇ।
ਤੇ ਉਹ ਵੀ ਲਾ ਲੈਣ, ਮੈਂ ਤਾਂ ਲਿਆ ਕੇ ਦਿੰਨੀ ਆ ਨਾ, ਮੈਨੂੰ ਚੜਦਾ ਨੱਕ ਨੂੰ। ਹਾਂ,
ਮੈਂ ਕਦੀ ਲਾਈਆਂ ਹੀ ਨਹੀਂ ਇਹੋ ਜਿਹੀਆਂ ਚੀਜ਼ਾਂ, ਨਾ ਕਦੀ ਲਿਆਂਦੀਆਂ ਨਾ ਕਦੀ ਲਾਈਆਂ।
ਪਾਊਡਰ ਤਾਂ ਲਾ ਹੀ ਸਕਦੇ ਆ ਨਾ।
ਯਾਰ ਤੂੰ ਕਿੱਦਾਂ ਦੀ ਗੱਲਾਂ ਕਰਦੀ ਆ ਪ੍ਰੀਤ, ਤੇਰਾ ਦਿਮਾਗ ਕਿੱਦਾਂ ਦਾ ਹੋ ਗਿਆ ਦਾ ਵਾ, ਮੈਨੂੰ ਸਮਝ ਨਹੀਂ ਆਉਂਦੀ ਤੈਨੂੰ।
ਯਾਰ ਮੈਂ ਨਹੀਂ ਰੂਮ 'ਚ ਬਰਦਾਸ਼ਤ ਕਰ ਸਕਦੀ ਏਦਾਂ।
ਬਰਦਾਸ਼ਤ ਨਹੀਂ ਕਰ ਸਕਦੀ, ਕੀ ਤੈਨੂੰ ਤੰਗ ਕਰਨ ਦੇ? ਸਭ ਕੁਝ ਤੈਨੂੰ ਬੈੱਡ ਤੇ ਕਰਕੇ ਮਿਲਦਾ ਵਾ। ਹੈ ਮੈਂ ਅੱਧਾ ਕੰਮ ਕੰਮ ਵਾਲੀ ਕੁੰਡੀ ਲਾ ਕੇ ਬਈ ਐਵੇਂ ਕਿਵੇਂ ਮੈਂ
ਮੈਂ ਕੁੰਡੀ ਲਾ ਕੇ ਬਹਿ ਜਿਆ ਕਰਨਾ ਫਿਰ ਨਾ ਮੈਨੂੰ ਕਿਉਂ, ਜਾਂ ਤਾਂ ਫਿਰ ਨਹਾ ਧੋ ਕੇ ਅੰਦਰ ਆਣ।
ਉਹਨਾਂ ਦਾ ਘਰ, ਉਹ ਜਦੋਂ ਮਰਜ਼ੀ ਜਿੱਥੇ ਦਿਲ ਕਰੇਗਾ ਉੱਥੇ ਆਣਗੇ।
ਹਾਂ, ਮੇਰੇ ਕੋ ਨਹੀਂ ਬਰਦਾਸ਼ਤ ਹੁੰਦਾ ਏਦਾਂ ਪਸੀਨੇ ਨਾਲ ਨਿਚੜੇ ਦੇ।
ਤੂੰ ਕੁੰਡੀ ਲਾ ਲਿਆ ਕਰ ਪੁੱਤਰ, ਕੁੰਡੀ ਲਾ ਲਿਆ ਕਰ, ਤੂੰ ਮੇਰੇ ਕਰਕੇ ਨਾ ਲੜਾਈ ਕਰ।
ਮੈਂ ਕਦੋਂ ਖਾ ਲੈਣੀਆਂ ਨੇ।
ਉਹਨਾਂ ਨੂੰ ਵੀ ਤਾਂ ਕਹਿ ਸਕਦੇ ਹੋ ਤੁਸੀਂ, ਮੈਨੂੰ ਹੀ ਬੋਲੀ ਜਾਂਦੇ ਹੋ।
ਉਹਨਾਂ ਨੂੰ ਕੀ ਕੰਮ ਆ? ਉਹ ਕੰਮ ਕਰਕੇ ਆਏ ਆ, ਅੱਧਾ ਕੰਮ ਕੰਮ ਵਾਲੀ ਕਰ ਦਿੰਦੀ ਆ, ਹੈ ਬਾਕੀ ਮਾਤਾ ਕਰਾ ਦਿੰਦੀ ਆ। ਤੂੰ ਕੀ ਕਰਨਾ ਹੁੰਦਾ ਸਾਰੀ ਦਿਹਾੜੀ ਵਿਹਲੀ ਨੇ? ਹੈ ਤੂੰ ਲੜਨ ਨੂੰ ਕਲੇਸ਼ ਨਵਾਂ ਤੇਰਾ ਪਿਆ ਦੇਖਦਾ ਪਿਆ ਵਾ, ਨਵੇਂ ਤੋਂ ਨਵਾਂ ਤੂੰ ਕੋਈ ਜੱਬ ਪਾਇਆ ਹੁੰਦਾ ਵਾ।
ਚੱਲ ਕੋਈ ਨੀ, ਕੋਈ ਨੀ।
ਇਹ ਪੜ੍ਹੀ ਲਿਖੀ ਨੂੰਹ ਆ ਮੇਰੀ, ਪੜ੍ਹੀ ਲਿਖੀ ਨੂੰਹ ਆ ਮੇਰੀ।
ਪਤਾ ਨਹੀਂ ਪਹਿਲੇ ਤੇ ਨਹੀਂ ਏਦਾਂ ਕਰਦੀ, ਆ ਹੁਣੇ ਹੀ ਥੋੜੇ ਜਿਹੇ ਚਿਰਾਂ ਦਾ ਹੋਇਆ ਆ। ਚਾਹੇ ਤੇ ਦਿਨੇ ਕੁੰਡੀ ਲਾ ਲੂਗੀ, ਕੁੰਡੀ ਲਾ ਕੇ ਅੰਦਰ ਫੇਰ ਬੈਠੂਗੀ ਆਰਾਮ ਨਾਲ ਏਸੀ ਲਾ ਕੇ। ਫਿਰ ਮੈਨੂੰ ਤੇ ਪਤਾ ਲੱਗਦਾ ਹੀ ਹੈ ਵੀ ਏਸੀ ਚੱਲਦਾ ਪਿਆ ਕਿ ਨਹੀਂ ਚੱਲਦਾ ਪਿਆ, ਬਾਹਰ ਪੱਖਾ ਨਹੀਂ ਚੱਲਦਾ, ਪਤਾ ਲੱਗਦਾ ਮੈਨੂੰ।
ਯਾਰ ਉਹ ਤਾਂ ਪਤਾ ਚੱਲਦਾ ਹੀ ਐ, ਇਸ ਦੀ ਆਵਾਜ਼ ਕੋਠੇ ਤੇ ਆ ਰਹੀ ਹੈ,
ਹਾਂ, ਤੇ ਕੋਠੇ ਦੀ
ਤੇ ਮੈਂ
ਪਤਾ ਨਹੀਂ
ਆਵਾਜ਼।
ਕਿਸੇ ਤੋਂ ਡਰ ਕੇ ਲਾਉਣਾ ਵਾ?
ਲੱਗਦਾ।
ਕਾਹਦੇ ਲਈ ਲਵਾਇਆ ਦਾ ਵਾ?
ਤੁਸੀਂ ਵੀ ਸਵੇਰ ਦਾ ਨਹਾ ਧੋ ਕੇ ਅੰਦਰ ਬਹਿ ਜਾਣਾ ਵਾ, ਠੀਕ ਹੈ ਕਿ ਨਹੀਂ?
ਆਹੋ, ਮੈਂ ਤੇ ਬਹਿ ਗਈ ਆ, ਹੁਣੇ ਬਹਿ ਜਾਣਾ ਮੈਂ।
ਹਾਂ, ਮੈਂ ਤੁਹਾਨੂੰ ਕਹਿੰਦਾ ਜੇ ਮੈਂ ਤੁਹਾਨੂੰ ਹੁਣ ਕੋਈ ਕੰਮ ਕਰਦਾ ਵੇਖ ਲੈਣ ਤਾਂ ਵੇਖ ਲਿਓ।
ਹਾਂ, ਮੈਂ ਨਹਾਉਣ ਚੱਲੀ ਆ, ਮੈਂ ਨਹਾ ਕੇ ਹਾਂ ਚੱਲੀ ਆ ਮੈਂ ਨਹਾਉਣ, ਨਹਾ ਕੇ ਮੈਂ ਅੰਦਰ ਹੀ ਬਹਿ ਜਾਣਾ।
ਹਾਂ, ਫੇਰ ਮੇਰੇ ਤੋਂ ਬੁਰਾ ਤਾਂ ਕੋਈ ਨਹੀਂ, ਤੁਸੀਂ ਕੋਈ ਕੰਮ ਨਹੀਂ ਕਰਨਾ। ਹਾਂ, ਨਹਾ ਧੋ ਕੇ ਉਰੇ ਬਹਿ ਜਾਓ।
ਹਾਂ,
ਬੋਲੇ ਜਾਓ।
ਬਸ ਉਹਨਾਂ ਨੂੰ ਕਹੋ ਆਪਣੇ ਰੂਮ 'ਚ ਨਹੀਂ ਆਣਾ ਹੈਗਾ, ਬਸ ਸਿੱਧੀ ਗੱਲ ਆ।
ਕਿਉਂ ਨਹੀਂ ਆਣਾ ਯਾਰ ਆਪਣੇ ਰੂਮ 'ਚ?
ਨਹੀਂ ਆਣਾ ਹੈਗਾ ਮੇਰੇ ਤੋਂ, ਨਹੀਂ, ਮੈਨੂੰ ਨਾ ਚੰਗਾ ਲੱਗਦਾ।
ਤੂੰ ਜਾ, ਤੂੰ ਜਾ ਬਾਹਰ। ਕੀ ਗੱਲ ਕੀ ਹੈ?
ਮੈਂ ਨਹੀਂ ਆਂਦੀ ਰੂਮ ਵਿੱਚ, ਨਹੀਂ ਆਂਦੀ, ਕੋਈ ਗੱਲ ਨਹੀਂ, ਫਿਰ ਕੀ ਹੈਗਾ, ਤੁਸੀਂ ਰਾਜੀ ਰਵੋ।
ਤੇ ਇੰਨੇ ਲੜਾਈ ਜ਼ਰੂਰੀ ਪਵਾਉਣੀ ਸੀ? ਪਹਿਲਾਂ ਹੀ ਮੰਨ ਜਾਂਦੇ।
ਲੈ ਤੁਸੀਂ ਰਾਜੀ ਰਵੋ, ਹਾਂ ਰਾਜੀ ਰਵੋ ਤੁਸੀਂ ਪੁੱਤਰ ਆਪਣੇ ਰੂਮ ਦੇ ਵਿੱਚ।
ਚੰਗੀ ਪੜ੍ਹੀ ਲਿਖੀ ਹੈ, ਮੈਂ ਕਹਿੰਦਾ ਕੀ ਪੜ੍ਹਾਇਆ ਇਹਦੇ ਮਾਂ ਪਿਓ ਨੇ ਇਹਨੂੰ, ਹੈ ਦੱਸੋ?
ਹਾਂ,
ਇਹ ਪੜ੍ਹੀ ਲਿਖੀ ਆਈ ਆ।
ਪੜ੍ਹੇ ਲਿਖੇ ਬੱਚੇ ਜਿਹੜੇ ਹੁੰਦੇ ਆ ਨਾ, ਉਹਨਾਂ ਨੂੰ ਸਾਰੀ ਸਮਝ ਹੁੰਦੀ ਆ ਪੁੱਤਰ।
ਇੱਕ ਏਸੀ ਨਾ ਹੋ ਗਿਆ ਕੀ ਹੋਇਆ, ਤੈਨੂੰ ਹੀ ਜ਼ਿਆਦਾ ਸਮੈਲ ਆਉਂਦੀ ਆ। ਹੈ ਆਪਣੇ ਮਾਂ ਪਿਓ ਤੋਂ ਵੀ ਬੱਚਿਆਂ ਨੂੰ ਕਦੇ ਆਉਂਦੀ ਆ? ਮਾਂ ਪਿਓ ਨੇ ਮੈਂ ਬੱਚਿਆਂ ਦਾ ਕਿਤੇ ਗੂੰ ਮੂਤਰ ਚੱਕਿਆ ਹੈ? ਸ਼ੁਰੂ ਤੋਂ ਪਾਲੇ ਪੋਸੇ ਏਡੇ ਕੀਤੇ ਆ ਤੇ ਅੱਜ ਸਾਨੂੰ ਸਮੈਲ ਆਉਂਦੀ ਵੀ ਉਹਨਾਂ ਤੋਂ।
ਤੇ ਸਾਨ ਨਹੀਂ ਕੀਤਾ, ਸਾਰੀ ਦੁਨੀਆ ਕਰਦੀ ਆ, ਸਾਰਿਆਂ ਦੇ ਮਾਪਿਓ ਕਰਦੇ ਆ, ਤੇਰਿਆਂ ਨੇ ਵੱਖਰਾ ਨਹੀਂ ਕੀਤਾ ਕੋਈ ਦੁਨੀਆ ਤੋਂ।
ਸਾਰੇ ਸ਼ਾਬਾਸ਼ ਏ, ਬਹੁਤ ਸੋਹਣੀ ਅਕਲ ਆ ਤੈਨੂੰ, ਮੈਂ ਕਹਿੰਦਾ ਸੋਹਣਾ ਮਾਂ ਪਿਓ ਨੇ ਪੜ੍ਹਾਇਆ ਵਾ ਤੈਨੂੰ।
ਕਹਿੰਦੇ ਪੜ੍ਹੇ ਲਿਖੇ ਬੱਚਿਆਂ ਨੂੰ ਬੜੀ ਅਕਲ ਹੁੰਦੀ ਹੈ, ਪੜ੍ਹੇ ਲਿਖੇ ਬੱਚਿਆਂ ਨੂੰ ਬੜੀ ਅਕਲ ਹੁੰਦੀ ਹੈ।
ਹਾਂ, ਵੇਖ ਲਓ ਪੜ੍ਹੀ ਲਿਖੀ। ਮੈਂ ਤਾਂ ਇਹਦੀਆਂ ਗੱਲਾਂ ਸੁਣ ਕੇ ਹੈਰਾਨ ਆ ਗਿਆ, ਇਹੋ ਜਿਹੀਆਂ ਗੱਲਾਂ ਅੱਜ ਤੱਕ ਨਹੀਂ ਸਾਡੇ ਘਰ ਚ ਹੋਈਆਂ ਸੀ ਜਿਹੜੀਆਂ ਇਹਨੇ ਕਰਤੀਆਂ।
ਹੈਂ, ਪੜ੍ਹੀ ਲਿਖੀਆਂ ਕਹਿੰਦੇ ਆ, ਪੜ੍ਹੀ ਲਿਖੀ ਬਹੂ ਲਿਆਓ ਤੇ ਬਹੁਤ ਘਰ ਦਾ ਸਾਰਾ ਕੁਛ ਐ ਸੰਭਰ ਜਾਂਦਾ ਆ, ਤੇ ਇਹ ਤੇ ਚੰਗਾ ਸੰਭਰੇ ਕਰਦਾ ਆ।
ਹਾਂ,
ਹੈਂ, ਸਾਨੂੰ ਵੀ ਬਾਹਰ ਕੱਢਣ ਨੂੰ ਲੱਗੇ ਆ ਵੀ ਤੁਸੀਂ ਇੱਥੇ ਨਹੀਂ ਆਣਾ।
ਸਵਾਰਨਾ ਜਦੋਂ ਅੱਜ ਤੂੰ ਮਾਤਾ ਨੂੰ ਕੱਢਣ ਡਈ ਹੈ, ਕੱਲ ਤੂੰ ਮੈਨੂੰ ਕੱਢ ਦੇਂਗੀ, ਤੇਰਾ ਕੀ ਆ?
ਹੈਂ, ਤੇਰਾ ਹੱਕ ਬਣਦਾ ਮਾਤਾ ਨੂੰ ਏਦਾਂ ਬੋਲਣਾ?
ਮੈਂ ਉਹਨਾਂ ਨੂੰ ਕੁਛ ਨਹੀਂ ਗਲਤ ਬੋਲੀ, ਮੈਂ ਇਹੀ ਕਿਹਾ ਕਿ ਨਹਾ ਨੂੰ ਕੇ ਵੀ ਆ ਸਕਦੇ, ਸਾਫ ਸੁਥਰੇ, ਦੂਰੋਂ ਇੰਨੀ ਸਮੈਲ ਆਉਂਦੀ ਆ।
ਸਾਨੂੰ ਤਾਂ ਆਉਂਦੀ ਨੀ ਗੀ।
ਤੁਹਾਨੂੰ ਨਹੀਂ ਆਂਦੀ ਹੋਊਗੀ, ਮੈਨੂੰ ਆਂਦੀ ਆ, ਪੂਰੇ ਰੂਮ ਚੋਂ ਆਂਦੀ ਆ। ਬੈੱਡ ਤੇ ਬਹਿ ਜਾਂਦੇ, ਬੈੱਡ ਚੋਂ ਆਉਣ ਲੱਗ ਜਾਂਦੀ ਆ।
ਜੇ ਤੈਨੂੰ ਸੇਵਾ ਕਰਨੀ ਪਏ ਜੇ, ਹਲੇ ਤਾਂ ਮੈਂ ਕਹਿੰਦਾ ਮਾਤਾ ਚੱਲਦੇ ਪਏ ਨੇ, ਤੇਰੀ ਸੇਵਾ ਸਗੋਂ ਕਰਦੇ ਨੇ ਉਹ। ਜੇ ਤੈਨੂੰ ਕਿਤੇ ਸੇਵਾ ਕਰਨੀ ਪੈ ਜੇ ਫਿਰ ਤਾਂ ਤੂੰ ਕਰ ਲਏਂਗੀ। ਹੈਂ, ਹਲੇ ਤਾਂ ਉਹਨਾਂ ਦੀਆਂ ਚੱਲਦੀਆਂ ਨੇ, ਜੇ ਕਿਤੇ ਤੈਨੂੰ ਸੇਵਾ ਕਰਨੀ ਪੈ ਜੇ ਤਾਂ ਕਰ ਲਏਂਗੀ।
ਐਨੇ ਹੀ ਕਰਨੀ ਆ, ਔਰ ਕਿੰਨੇ ਕਰਨੀ ਆ, ਆਪੇ ਕਰੂਗੀ, ਸਾਨ ਕਰਨਾ ਇਹਨੇ।
ਕਰਨੀ ਆ ਇਹਨੇ ਸੇਵਾ, ਜਿਹੜੀ ਇਹ ਅੱਜ ਇਹਨੂੰ ਮੁਸ਼ਕ ਆਉਂਦੀ ਹੈ ਤੇ ਇਹਨੇ ਸੇਵਾ ਕਰਨੀ ਆ।
ਯਾਰ ਤੁਸੀਂ ਚੁੱਪ ਕਰਨਾ ਕਿ ਨਹੀਂ ਕਰਨਾ? ਕਲੇਸ਼ ਪਾ ਕੇ ਬਹਿ ਗਏ ਹੋ। ਉਹੋ ਜਿਹੇ ਉਹ ਆ ਬੈਠੇ ਹਲੇ ਤੱਕ, ਹਲੇ ਤੱਕ ਵੀ ਨਹੀਂ ਉੱਠੇ।
ਇਹਨੇ ਕਰਨਾ। ਬਾਬਾ ਮੈਂ ਚੱਲੀ ਆ।
ਓ ਬਾਬਾ Prank ਕਰਦੀ ਪਈ, ਉਹ Prank ਕਰਦੀ।
ਉਹ ਸੰਗੀ ਨਾ ਕੋੜ ਦੇ ਉਹਦੀ, ਸੰਗੀ ਨਾ ਕੋੜ ਦੀ ਕਿਤੇ ਉਹਦੀ।
Prank ਕਰਦੀ ਤੇਰੀ ਮੈਂ Prank ਕੱਢ ਦੇਣਾ ਤੇਰਾ Prank ਸ਼ੜੈਂਕ।
ਉਹ ਕੈਮਰਾ ਲਾਇਆ ਹੋਇਆ। ਆਏ
ਜਿਹੜੇ ਤੁਸੀਂ ਵੀ ਨਾਲ ਇਹਦੇ ਰਲੇ ਦੇ ਹੋ,
ਅੱਜ ਤੇ ਦੋ ਦੋ ਕੈਮਰੇ ਲਾਏ ਹੋਏ ਆ। ਇੱਕ ਬੈੱਡ ਦੇ ਪਿੱਛੇ ਕਰਕੇ ਲਾਇਆ।
ਦਿਮਾਗ ਖਰਾਬ ਕੀਤੇ ਤਾਂ ਤੁਸੀਂ। ਨਹੀਂ ਐਂ ਕਰਦੀ ਆ ਇਹ, ਐਂ ਕਰਦੀ ਆ ਇਹ, ਹੈਂ।
ਚਲੋ ਮੈਂ ਕਰਦੀ ਹੋਏ।
ਹਾਈ ਫਾਈ।
ਆ ਵੀਡੀਓ ਦੋਸਤੋ ਆਪਾਂ ਸਿਰਫ ਇੱਕ ਤੁਹਾਨੂੰ ਮੈਸੇਜ ਦੇਣ ਦੇ ਲਈ ਆ ਵੀਡੀਓ ਬਣਾਈ ਆ ਕਿ ਤੁਸੀਂ ਆਪਣੇ ਬਜ਼ੁਰਗਾਂ ਦੀ ਸੇਵਾ ਕਰੋ, ਆਪਣੇ ਬਜ਼ੁਰਗਾਂ ਦੇ ਨਾਲ ਇਦਾਂ ਨਾ ਕਰੋ। ਬਹੁਤ ਘਰਾਂ ਦੇ ਵਿੱਚ ਇਹ ਚੀਜ਼ਾਂ ਹੁੰਦੀਆਂ ਨੇ, ਜੋ ਅੱਜ ਕੱਲ੍ਹ ਦੀਆਂ ਪੜ੍ਹੀਆਂ ਲਿਖੀਆਂ ਬਹੂਆਂ ਆਈਆਂ ਨੇ ਘਰਾਂ ਦੇ ਵਿੱਚ, ਹੈ ਨਾ, ਤੇ ਉਹ ਭਾਈ ਇਹ ਚੀਜ਼ਾਂ ਕਈ ਲਾਈਕ ਨਹੀਂ ਕਰਦੀਆਂ ਹੈਗੀਆਂ, ਆਪਣੇ ਬਜ਼ੁਰਗਾਂ ਤੋਂ ਈਰਖਾ ਕਰਦੀਆਂ ਨੇ, ਤੇ ਇਦਾਂ ਦਾ ਬਿਲਕੁਲ ਨਾ ਕਰੋ। ਸਾਡੇ ਘਰ 'ਚ ਤਾਂ ਵੈਸੇ ਇਦਾਂ ਦਾ ਕੁਛ ਨਹੀਂ ਹੈਗਾ, ਤੇ ਆਪਣੇ ਬਜ਼ੁਰਗਾਂ ਦੀ ਭਾਈ ਸੇਵਾ ਕਰੋ।
ਕੁਛ ਨਹੀਂ ਹੈ।
ਇਹ ਵੀਡੀਓ ਸਿਰਫ ਇਸੇ ਲਈ ਤੁਹਾਨੂੰ ਇੱਕ ਮੈਸੇਜ ਦੇਣ ਲਈ ਬਣਾਈ ਆ। ਤੇ ਅਗਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਔਰ ਆਪਾਂ ਨੈਕਸਟ ਵੀਡੀਓ ਕਿਸ ਟੌਪਿਕ ਤੇ ਲੈ ਕੇ ਆਈਏ ਉਹ ਵੀ ਸਾਨੂੰ ਤੁਸੀਂ ਸੁਜੈਸਟ ਕਰ ਸਕਦੇ ਹੋ। ਚਲੋ ਮਿਲਦੇ ਹਾਂ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ।